ਕੀ ਨਾਂ ਬਾਈ ਤੁਹਾਡੇ?
ਮੇਰਾ ਨਾਂ ਜੰਗ ਸਿੰਘ ਹੈ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਬੋਨਾ ਪਿੰਡ ਹੈ ਜੀ।
ਨੌਜਵਾਨ ਦੀ ਮੌਤ ਹੋਈ, ਤੁਹਾਡਾ ਕੀ ਲੱਗਦਾ ਸੀਗਾ ਜੀ?
ਮੇਰਾ ਬੇਟਾ ਹੈ ਜੀ।
ਤੇ ਤੁਸੀਂ ਥਾਣੇ ਵਿੱਚ ਆਏ ਹੋ ਤੇ ਉਹਦੀ ਮੌਤ ਹੋਣ ਦਾ ਕੀ ਕਾਰਨ ਹੈ?
ਕਾਰਨ ਜੀ, ਉਹ ਗੱਡੀ ਲਾ ਕੇ ਆਇਆ ਸੀਗਾ ਜੀ ਤੇ ਸਰਪੰਚ ਦਾ ਮੁੰਡਾ ਤੇ ਇੱਕ ਹੈਪੀ ਮੁੰਡਾ ਉਹਦੇ ਨਾਲ, ਉਹ ਚੱਕ ਕੇ ਉਹਨੂੰ ਬੋਨਾ ਚੌਂਕ ਤੋਂ ਤੇ ਕੋਈ ਨਸ਼ੀਲੀ ਚੀਜ਼ ਖਵਾਤੀ ਜੀ ਉਹਨੂੰ।
ਕਿੱਥੇ ਲੈ ਗਏ ਸੀ ਉਹਨੂੰ?
ਉਹ ਮੋਟਰ ਮੋਟਰ ਤੇ ਲਿਆਏ ਜੀ ਆਪਦੀ ਤੇ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵਾਲੇ ਤੋਂ ਅਸੀਂ ਉਹਨਾਂ ਤੋਂ ਮੰਗ ਕੀਤੀ ਸੀ ਤੇ ਫਿਰ ਪਰਚਾ ਕਰਵਾਇਆ ਜੀ ਉਹਨਾਂ ਤੋਂ।
ਪਰਚਾ ਹੋ ਗਿਆ?
ਹਾਂਜੀ।
ਸਰਪੰਚ ਸਾਹਿਬ, ਕੱਲ ਇੱਕ ਜਿਹੜਾ ਹੈਗਾ ਅਹ, ਤੁਹਾਡੇ ਬੇਟੇ ਤੇ ਪਰਚਾ ਹੋਇਆ ਜਿਹੜਾ ਹੈਗਾ ਥਾਣਾ ਮਹਿਣਾ ਦੇ ਵਿੱਚ, ਕੀ ਕਹਿਣਾ ਚਾਹੋਗੇ? ਪੂਰਾ ਮਾਮਲਾ ਕੀ ਆ? ਔਰ ਉਸ ਮਾਮਲੇ ਦੇ ਵਿੱਚ ਜਿਹੜਾ ਹੈਗਾ ਦੂਜੀ ਧਿਰ ਦਾ ਕਹਿਣਾ ਕਿ ਇਹਨਾਂ ਦਾ ਬੇਟਾ ਜਿਹੜਾ ਹੈਗਾ ਤੇ ਉਹ ਡ- ਜਿਹੜਾ ਨਸ਼ੇ ਦਾ ਆਦੀ ਸੀ ਔਰ ਸਾਡੇ ਬੇਟੇ ਨੂੰ ਬੁਲਾ ਕੇ ਜਿਹੜਾ ਹੈਗਾ ਭੋਨਾ ਚੌਕ ਦੇ ਵਿੱਚੋਂ ਲੈ ਕੇ ਆਪਣੀ ਮੋਟਰ ਤੇ ਲੈ ਕੇ ਗਿਆ। ਅਹ, ਤਫਸੀਲ ਨਾਲ ਦੱਸੋ ਪੂਰਾ ਮਾਮਲਾ ਕੀ ਸੀ ਔਰ ਅਹ, ਘਟਨਾ ਕਿਵੇਂ ਵਾਪਰੀ?
ਘਟਨਾ ਸਰ ਇਹ ਆ ਵੀ ਮੈਨੂੰ ਤਾਂ ਸਾਢੇ ਵਜੇ ਪੰਜ ਵਜੇ ਫੋਨ ਤੇ ਇਹਨਾਂ ਨੇ ਦੱਸਿਆ ਵੀ ਸਾ ਤੁਹਾਡੀ ਮੋਟਰ ਤੇ ਸਾਡਾ ਬੇਟਾ ਡਿੱਗਿਆ ਪਿਆ। ਚਲੋ ਮੈਂ ਘਰੇ ਸੀਗਾ ਆਪਦੇ ਤੇ ਮੇਰਾ ਬੇਟਾ ਵੀ ਘਰੇ ਸੀ ਉਸ ਟਾਈਮ ਤੇ। ਮੇਰਾ ਬੇਟਾ ਗਿਆਰਾਂ ਵਜੇ ਤੋਂ ਲੈ ਕੇ ਪੌਣੇ ਚਾਰ ਵਜੇ ਤੱਕ ਘਰੇ ਸੀਗਾ, ਜਿਹੜਾ ਕਿ ਬਾਹਰ ਨਹੀਂ ਗਿਆ ਬਿਲਕੁਲ। ਅਸੀਂ ਕੈਮਰੇ ਕੱਢ ਕੇ ਵੀ ਦਿਖਾਵਾਂਗੇ, ਸਾਰਾ ਕੁਝ ਸਾਹਮਣੇ ਲਿਆਵਾਂਗੇ। ਇਹ ਸਾਰਾ ਕੁਝ ਝੂਠ ਬਣਾ ਕੇ ਇਹ ਸਾਨੂੰ ਥੋਪਿਆ ਗਿਆ।
ਅਹ ਪੁਲਿਸ ਦਾ ਕਹਿਣਾ ਕਿ ਪਹਿਲਾਂ ਵੀ ਤੁਹਾਡੇ ਬੇਟੇ ਉੱਪਰ ਕੁਝ ਸਮਾਇਕ ਤੇ ਪ- ਜਿਹੜੇ ਹੈਗੇ ਪਰਚੇ ਹੋਏ ਆ।
ਉਹ ਇੱਕ ਹੋਇਆ ਸੀ,
ਅਹ ਕੀ ਅਹ ਕੀ ਪੂਰੀ ਸੱਚਾਈ ਕੀ ਹੈ?
ਉਹ ਇੱਕ ਹੋਇਆ ਸੀਗਾ, ਉਹ ਸਾਡਾ ਰਾਜੀਨਾਮਾ ਹੋ ਗਿਆ ਸੀਗਾ। ਉਹ ਪਰਚੇ ਬੋਲਦੇ ਰਹਿੰਦੇ ਹੁੰਦੇ, ਤੁਹਾਨੂੰ ਵੀ ਪਤਾ ਇਹਨਾਂ ਗੱਲਾਂ ਦਾ, ਪਰ ਉਹ ਨਾ ਅਹ, ਰਾਜੀਨਾਮਾ ਹੋ ਗਿਆ ਸੀ ਉਹਦੇ ਵਿੱਚ।
ਜੀ, thank you.
Ma'am, ਕੱਲ ਇੱਕ ਨੌਜਵਾਨ ਦੀ ਮੌਤ ਹੋਈ ਹੈ, ਪਰਿਵਾਰਕ ਮੈਂਬਰਾਂ ਵੱਲੋਂ ਇਲਜ਼ਾਮ ਲਾਇਆ ਗਿਆ ਵੀ ਨਸ਼ਾ ਤੇ ਓਵਰਡੋਜ਼ ਕੀਤੀ ਗਈ ਹੈ। ਕੀ ਮਾਮਲਾ ਕੀ ਹੈ ਸਰ?
ਨਹੀਂ ਜੀ, ਇਹਦੇ ਅੰਦਰ ਅਹ, ਜਿਹੜੇ ਲੜਕੇ ਦੀ ਡੈਥ ਹੋਈ ਹੈ ਵਰਿੰਦਰ ਦੀ, ਵਰਿੰਦਰ ਸਿੰਘ ਏਲੀਅਸ ਸੋਨੂ, ਉਹਦੇ ਫਾਦਰ ਜੰਗ ਸਿੰਘ ਨੇ ਆਪਣੀ ਸਟੇਟਮੈਂਟ ਦਿੱਤੀ ਹੈ ਵੀ ਅਹ, ਦੋ ਲੜਕੇ ਪਿੰਡ ਦੇ, ਅਹ, ਵਰਿੰਦਰ ਸਿੰਘ ਪੁੱਤਰ ਬਲਰਾਜ ਸਿੰਘ ਸਰਪੰਚ ਅਤੇ ਇੱਕ ਹੈਗਾ ਹੈ ਹੈਪੀ ਸਨ of Baldev Singh, ਇਹਨਾਂ ਨੇ ਕਿਸੇ ਸਾਜ਼ਿਸ਼ ਦੇ ਤਹਿਤ ਉਸਨੂੰ ਕੋਈ ਜ਼ਹਿਰੀਲੀ ਵਸਤੂ ਦੇ ਕੇ ਮਾਰ ਦਿੱਤਾ ਹੈ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ ਜੀ।
ਕਿੰਨੇ ਇਹਨਾਂ ਦੇ ਉੱਪਰ ਕੀਤੀ ਗਈ?
ਦੋ ਜਣਿਆਂ ਦੇ, ਦੋ ਦਾ ਹੀ ਨਾਮ ਲਿਖਿਆ ਹੈ, ਦੋਨਾਂ ਤੇ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ। ਸੋ ਅਸੀਂ ਐਜ਼ ਪਰ ਲਾਅ ਜਿਹੜੀ ਬਣਦੀ ਕਾਰਵਾਈ ਅਸੀਂ ਕਰ ਰਹੇ ਹਾਂ।
ਜਿਹੜੇ ਆਰੋਪੀ ਆ ਗ੍ਰਿਫਤਾਰ ਕੀਤੇ ਜਾ ਚੁੱਕੇ?
ਹਾਂਜੀ, ਇੱਕ ਬੰਦਾ ਰਾਉਂਡ ਅਪ ਕਰ ਲਿਆ ਹੈ, ਦੂਜੇ ਦੀ ਅਰੈਸਟ ਬਾਕੀ ਹੈ, ਉਹ ਵੀ ਅਸੀਂ ਜਲਦੀ ਕਰ ਲਾਂਗੇ।
ਮੈਮ, ਇਹਨਾਂ ਤੇ ਇਹਨਾਂ ਤੇ ਕੋਈ ਪਹਿਲੇ ਵੀ ਪਰਚੇ ਦਰਜ ਹੈ ਜੀ ਪਹਿਲਾਂ?
ਅਹ ਹਾਂਜੀ, ਜਿਹੜਾ ਅਹ ਵਰਿੰਦਰ ਸਿੰਘ ਹੈਗਾ ਹੈ, ਉਹਦੇ ਤੇ ਪਹਿਲਾਂ ਵੀ ਐਫ ਆਈ ਆਰ ਹੈਗੀਆਂ ਨੇ, ਚੋਰੀ ਚੋਰੀ ਵਗੈਰਾ ਦੀਆਂ ਹੈਗੀਆਂ ਐਫ I R.
Postmortem ਕਰਵਾ ਦਿੱਤਾ ਜਾਏਗਾ ਜੀ?
ਪੋਸਟਮਾਰਟਮ ਬਸ ਤੋੜਨ ਲੱਗੇ ਹਾਂ।
Thank.